ਜਣ ਭਗਤੋ ਤੁਹਾਡਾ ਫਲ ਸੋਹਣਾ ਲੱਗਾ ਕਾਇਆ ਡਾਲੀ, ਟਹਿਣੀ ਟਹਿਣੀ ਆਪ ਮਹਿਕਾਈਆ। ਤੁਸਾਂ ਪ੍ਰਭ ਦੇ ਬਣਨਾ ਕੀ ਸਵਾਲੀ, ਬਿਨਾਂ ਸਵਾਲ ਤੋਂ ਤੁਹਾਡੀ ਝੋਲੀ ਲੈ ਭਰਾਈ। ਬਣਨਾ ਕੀ ਸਵਾਲੀ, ਬਿਨਾਂ ਸਵਾਲ ਤੋਂ ਤੁਹਾਡੀ ਝੋਲੀ ਲੈ ਭਰਾਈ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸੱਚ ਹੈ, ਸੱਚ ਦੀ ਕਰਨੀ ਕਾਰ ਕਮਾਈ। ਪੰਜ ਪੋਹ ਕਹੇ ਜਨ ਭਗਤੋ, ਪੰਜ ਪੋਹ ਕਹੇ ਜਨ ਭਗਤੋ, ਮੇਰੇ ਨਾਲ ਮਿਲਾਓ ਨੈਣ। ਅੱਖੀਆਂ ਵਾਲਿਓ ਅੱਖੀਆਂ ਅੱਖਾਂ ਨਾਲ ਰਲਾਈ ਆ। ਤੁਹਾਡਾ ਸਭ ਦਾ ਇੱਕੋ ਸਾਕ ਤੇ ਇੱਕੋ ਸੱਜਣ ਤੇ ਇੱਕੋ ਸੈਣ। ਇੱਕੋ ਸਾਕ, ਇੱਕੋ ਸੱਜਣ, ਇੱਕੋ ਸੈਣ, ਦੂਜਾ ਨਜ਼ਰ ਕੋਈ ਨਾ। ਬਿਨਾਂ ਨਾਰ ਕੰਤ ਤੋਂ ਬਾਕੀ ਸਾਰੇ ਭਾਈ ਭੈਣ। ਨੇਤਰ ਅੱਖ ਨਾ ਕੋਈ ਬਦਲਾਈ, ਨੇਤਰ ਅੱਖ ਨਾ ਕੋਈ ਬਦਲਾਈ ਹੈ। ਧਰਮ ਦੀ ਧਾਰ, ਸੱਚ ਦਾ ਵਹਿਣ, ਤੁਸਾਂ ਜਗਤ ਦੇਣਾ ਵਹਾਈ। ਉਂਗਲਾਂ ਕਰ ਕਰ ਸਾਰੇ ਤੁਹਾਨੂੰ ਕਹਿਣ, ਇਹਨਾਂ ਦਾ ਇੱਕੋ ਪਿਤਾ ਤੇ ਇੱਕੋ ਮਾਈ ਆ। ਇੱਕੋ ਪਿਤਾ, ਇੱਕੋ ਮਾਈ ਆ। ਜਿਹੜਾ ਪਿਛਲੇ ਲੇਖੇ ਆਇਆ ਦੇਣ, ਪਿਛਲੇ ਲੇਖੇ ਆਇਆ ਦੇਣ, ਦੇਵਨਹਾਰ ਬਣ ਗੁਸਾਈਆਂ, ਦੇਵਨਹਾਰ ਬਣ ਗੁਸਾਈਆਂ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸੱਚ ਆਪ, ਸੱਚ ਦਾ ਖੇਲ ਆਪ ਖਿਲਾਏ।
ਪੰਜ ਪੋਹ ਕਹੇ ਜਣ ਭਗਤੋ, ਪ੍ਰਭ ਨੂੰ ਹਿਰਦਿਓਂ ਜਾਓ ਚੁੱਕ, ਹਾਰਦਿਕ ਮਿਲੇ ਵਡਿਆਈ ਆ। ਤੂੰ ਮੇਰਾ ਮੈਂ ਤੇਰਾ ਪੜੋ ਤੁਕ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦੇਣੀ ਸੁਣਾਈ। ਅਗਲਾ ਪੈਂਡਾ ਸਭ ਦਾ ਜਾਏ ਮੁੱਕ, ਪੈਂਡਾ ਸਭ ਦਾ ਜਾਏ ਮੁੱਕ, ਪਾਂਧੀ ਰਹਿਣ ਕੋਈ ਨਾ ਪਾਈਆ, ਪਾਂਧੀ ਰਹਿਣ ਕੋਈ ਨਾ ਪਾਈਆ। ਖੁਸ਼ੀ ਦਾ ਵਕਤ ਸੁਹਾਂਜਣਾ। ਤੁਹਾਡੇ ਪਵਿੱਤਰ ਹੋਏ ਮੁਖ, ਰਸਨਾ ਜਿਹਵਾ ਮਿਲੀ ਵਡਿਆਈ ਆ। ਜਨ ਭਗਤੋ ਤੁਹਾਡੇ ਅੰਤਰ ਸਦਾ ਰਹੇ ਸੁਖ, ਦੁੱਖ ਦਰਦ ਦਾ ਡੇਰਾ ਢਾਈ। ਜਦ ਤ੍ਰਿਸ਼ਨਾ ਮੇਟੇ ਭੁੱਖ, ਤਾਮਸ ਦੈ ਮਿਟਾਈਆ। ਪੰਜ ਪੋਹ ਕਹੇ ਮੈਂ ਖੁਸ਼ੀਆਂ ਵਿੱਚ ਕਹਾਂ ਉੱਠ, ਕਹਾਂ ਉੱਠ, ਸਭ ਨੂੰ ਦਿਆਂ ਸੁਣਾਈ ਆ। ਭਗਤ ਭਗਵਾਨ, ਭਗਵਾਨ ਭਗਤ ਦੀ, ਭਗਤ ਭਗਵਾਨ, ਭਗਵਾਨ ਭਗਤ ਦੀ ਇੱਕੋ ਬੱਝੀ ਰਹੇ ਮੁੱਠ। ਪੰਜਾ ਸਕੇ ਨਾ ਕੋਈ ਖੁਲਾਈ, ਪੰਜਾ ਸਕੇ ਨਾ ਕੋਈ ਖੁਲਾਈ ਆ। ਤੁਹਾਡੀ ਸੁਹਾਂਜਣੀ ਹੋਵੇ ਰੁੱਤ, ਰੁੱਤੜੀ ਇੱਕੋ ਘਰ ਮਹਿਕਾਈ ਆ। ਤੁਸੀਂ ਇੱਕ ਸਾਹਿਬ ਦੇ ਲਾਡਲੇ ਪੁੱਤ, ਜੋ ਪਿਤਾ ਬੇਪਰਵਾਹੀ, ਜੋ ਪਿਤਾ ਬੇਪਰਵਾਹੀ ਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਕਰ ਸਾਚਾ ਏਕ ਵਖਾਈ। ਪੰਜ ਪੋਹ ਕਹੇ ਜਨ ਭਗਤੋ, ਮੇਰੀ ਮਨਜ਼ੂਰ ਕਰੋ ਨਮਸਕਾਰ, ਮੇਰੀ ਮਨਜ਼ੂਰ ਕਰੋ ਨਮਸਕਾਰ। ਨਿਵ ਨਿਵ ਸੀਸ ਝੁਕਾਈ ਆ। ਤੁਸੀਂ ਆਏ ਦਿੱਲੀ ਦਰਬਾਰ, ਦਰਗਾਹ ਸਾਚੀ ਦਾ ਬੰਦ ਮੁਕਾਈ।
ਸਤਿਗੁਰ ਸ਼ਬਦ ਦੀ ਅਗੰਮੀ ਚੱਲੀ ਧਾਰ। ਧਰਨੀ ਧਰਤ ਧਵਨ ਧੌਲ ਸੋਭਾ ਪਾਈ। ਸਭ ਦਾ ਮੇਲਾ ਨਾਲ ਇੱਕ ਕਰਤਾਰ। ਕੁਦਰਤ ਦਾ ਕਾਦਰ ਦੇ ਵਡਿਆਈ। ਦਰ ਆਇਆਂ ਨੂੰ ਦੋਹਾਂ ਹੱਥਾਂ ਦਾ ਸੀਸ ਤੇ ਦੇਵੇ ਪਿਆਰ। ਹੱਥਾਂ ਦਾ ਸੀਸ ਤੇ ਦੇਵੇ ਪਿਆਰ। ਪਿਆਰ ਨਾਲ ਆਪਣੀ ਗੋਦ ਟਿਕਾਈ। ਚਰਨ ਧੂੜ ਬਖਸ਼ ਕੇ ਸ਼ਾਹ, ਮਸਤਕ ਟਿੱਕੇ ਦੇ ਲਗਾਈ ਆ। ਮਸਤਕ ਟਿੱਕੇ ਦੇ ਲਗਾਈ ਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਨਿਹਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣਾ ਖੇਲ ਕਰੇ ਅਪਰ ਅਪਾਰ। ਅਪਰੰਪਰ ਆਪਣੇ ਵਿੱਚੋਂ ਪ੍ਰਗਟਾਈ ਹੈ। ਆਪਣਾ ਖੇਲ ਕਰੇ ਅਪਰ ਅਪਾਰ, ਅਪਰੰਪਰ ਆਪਣੇ ਵਿੱਚੋਂ ਪ੍ਰਗਟਾਈ ਹੈ। ਬਸ।
ਕੇ ਪਾਈਆ।